ਇਸ ਤੋਂ ਬਾਅਦ ਮਹਾਰਾਜਾ ਵਾਈਟ ਲਾਈਨ ਦਾ ਮਿਕਸਰ ਗ੍ਰਾਈਂਡਰ, ਜਿਹੜਾ ਕਿ 500 ਵਾਟ ਦਾ ਹੈ ਜੀ, ਬਾਜ਼ਾਰ 'ਚ ਕੀਮਤ ਹੈਗੀ ਹੈ 2200 ਰੁਪਈਆ, ਅਸੀਂ ਦਿਆਂਗੇ ਸਿਰਫ 1200 ਰੁਪਏ ਦਾ। ਉਸ ਤੋਂ ਬਾਅਦ ਕਰੋਮਪਟਨ ਦੀ ਮਿਕਸੀ ਦਿਆਂਗੇ ਜੀ 750 ਵਾਟ ਦੀ, ਜਿਹਦੇ ਨਾਲ ਚਾਰ ਜੱਗ ਆਣਗੇ, ਨਾਲ ਤੁਸੀਂ ਜੂਸ ਵੀ ਬਣਾ ਸਕਦੇ ਹੋ। ਇਹ ਬਾਜ਼ਾਰ 'ਚ ਵਿਕਦੀ ਜੀ 4000 ਰੁਪਏ ਦੀ, ਅਸੀਂ ਤੁਹਾਨੂੰ ਦਿਆਂਗੇ ਸਿਰਫ ਤੇ ਸਿਰਫ 2500 ਰੁਪਏ ਦੇ ਵਿੱਚ। ਬ੍ਰਾਂਡ ਅਸੀਂ ਕੋਈ ਨਹੀਂ ਛੱਡਣਾ। ਇਸ ਤੋਂ ਬਾਅਦ ਬ੍ਰਾਂਡ ਲੈ ਕੇ ਆਂਦਾ ਵੰਡਰ ਸ਼ੈਫ ਦਾ, ਇਹ ਵੀ 750 ਵਾਟ 'ਚ ਹੈ, ਇਹ ਵੀ ਅਸੀਂ ਤੁਹਾਨੂੰ ਦਿਆਂਗੇ ਸਿਰਫ 2200 ਰੁਪਏ ਦੇ ਵਿੱਚ। ਗੱਲ ਇੱਥੇ ਨਹੀਂ ਖਤਮ ਹੋਣੀ। ਇਸ ਤੋਂ ਬਾਅਦ ਪ੍ਰੈਸਟੀਜ ਦਾ ਆਇਰਿਸ ਦਾ ਤੁਹਾਨੂੰ ਦੇ ਦੇਣਾ 750 ਵਾਟ ਦਾ, ਇਹਦੀ ਬਾਜ਼ਾਰ ਦੀ ਕੀਮਤ ਹੈਗੀ 3000 ਰੁਪਈਆ, ਇਹ ਅਸੀਂ ਤੁਹਾਨੂੰ ਦੇ ਦਾਂਗੇ ਸਿਰਫ ਤੇ ਸਿਰਫ 2000 ਰੁਪਏ ਦੇ ਵਿੱਚ। ਉਸ ਤੋਂ ਬਾਅਦ ਲੋਕੀ ਕਹਿੰਦੇ ਸੀਗੇ ਸਾਨੂੰ ਚੌਪਰ ਚਾਹੀਦੇ ਆ ਜੀ, ਇਹ ਇੰਟਰਨੈਸ਼ਨਲ ਚੌਪਰ ਹੈ ਜੀ, ਜਿਹਨੂੰ ਆਪਾਂ YFL ਕਹਿੰਦੇ ਆ ਜੀ। ਇਹਦੀ ਬਾਜ਼ਾਰ 'ਚ ਕੀਮਤ ਹੈਗੀ ਜੀ 5500 ਰੁਪਈਆ, ਆਨਲਾਈਨ ਵੀ 5200 ਰੁਪਏ ਦਾ ਸੇਲ ਹੋ ਰਿਹਾ। ਇਹ ਅਸੀਂ ਫਲੈਟ ਰੇਟ ਤੁਹਾਨੂੰ ਦਿਆਂਗੇ ਸਿਰਫ ਤੇ ਸਿਰਫ 3000 ਰੁਪਈਏ। ਉਸ ਤੋਂ ਬਾਅਦ ਤੁਹਾਡੇ ਵਾਸਤੇ ਲੈ ਕੇ ਆ ਗਿਆ ਓਰੀਐਂਟ ਦੀ ਪ੍ਰੈਸ, ਇਹ ਆਪਾਂ ਤੁਹਾਨੂੰ ਦਿਆਂਗੇ ਸਿਰਫ 400 ਰੁਪਏ ਦੇ ਵਿੱਚ। ਤੇ ਜੇ ਤੁਸੀਂ ਲੈਂਦੇ ਹੋ ਜੀ ਬਜਾਜ ਦੀ ਪ੍ਰੈਸ, ਇਹ ਅਸੀਂ ਤੁਹਾਨੂੰ ਦੇ ਦਾਂਗੇ 550। ਚਲੋ ਹੋਰ ਦੱਸੋ, ਜਿਹੜਾ ਵੀਡੀਓ ਸ਼ੇਅਰ ਕਰ ਦੇਗਾ ਉਹਨੂੰ ਆਪਾਂ ਇਹ ਪ੍ਰੈਸ 500 ਰੁਪਏ ਦੇ ਵਿੱਚ ਦੇ ਦਾਂਗੇ। ਉਸ ਤੋਂ ਇਲਾਵਾ ਵੀ ਸਾਡੇ ਕੋਲ ਹੋਰ ਬਹੁਤ ਬ੍ਰਾਂਡ ਨੇ, ਜਿੱਦਾਂ ਕਿ ਬਜਾਜ ਦੀ ਸਟੀਮ ਆਇਰਨ, ਇਹ ਸਿਰਫ 800 ਰੁਪਏ ਦੇ ਵਿੱਚ ਹੈ ਜੀ। ਊਸ਼ਾ ਦੀ ਸਟੀਮ ਆਇਰਨ ਲੈਣੀ ਹੈ, 850 ਰੁਪਏ ਦੇ ਵਿੱਚ ਆ ਜਾਏਗੀ। ਫਿਲਿਪਸ ਦੀ ਕਈਆਂ ਨੂੰ ਹੈਵੀ ਦੇ ਵਿੱਚ ਚਾਹੀਦੀ ਹੁੰਦੀ ਹੈ, 2000 ਵਾਟ ਦੇ ਵਿੱਚ ਦਿਆਂਗੇ ਪ੍ਰੈਸ, ਬਾਜ਼ਾਰ ਦੀ ਕੀਮਤ ਹੈਗੀ 2400 ਰੁਪਈਆ, ਅਸੀਂ ਦਿਆਂਗੇ ਸਿਰਫ ਤੇ ਸਿਰਫ 1400 ਰੁਪਏ ਦੇ ਵਿੱਚ।